ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਦੀਆਂ ਤਸਵੀਰਾਂ ਤੁਹਾਨੂੰ ਸਤਲੁਜ ਪੁਲ ਤੋਂ ਦਿਖਾ ਰਹੇ ਹਾਂ। ਰਾਹੋਂ ਤੋਂ ਮਾਛੀਵਾੜਾ ਸਾਹਿਬ ਨੂੰ ਜਿਹੜੀ ਸੜਕ ਜਾਂਦੀ ਹੈ, ਸਤਲੁਜ ਪੁਲ ਦੀਆਂ ਤਸਵੀਰਾਂ ਆਪ ਸਭ ਤਸਵੀਰਾਂ ਰਾਹੀਂ ਦੇਖ ਪਾ ਰਹੇ ਹੋ ਕਿ ਬਾਰਿਸ਼ ਜਿਹੜੀ ਹੈ ਉਹ ਕਾਫੀ ਤੇਜ਼ ਹੈ ਤੇ ਨਾਲ ਦੀ ਨਾਲ ਸਤਲੁਜ ਦਰਿਆ ਜਿਹੜਾ ਆ ਉਹ ਉਫਾਨ ਤੇ ਹੈ। ਸਤਲੁਜ ਦਰਿਆ ਚੜ੍ਹਿਆ ਨਜ਼ਰ ਆਉਂਦਾ ਹੈ ਔਰ ਸਤਲੁਜ ਦਾ ਜਿਹੜਾ ਰੂਪ ਹੈ ਉਹ ਡਰਾਉਣਾ ਹੈ। ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਜਿਹੜੇ ਸਟੱਡ ਪਏ ਆ, ਜਿਹੜੇ ਪੱਥਰ ਪਏ ਆ, ਉਹਨਾਂ ਤੱਕ ਪਾਣੀ ਆ ਗਿਆ, ਖੇਤਾਂ ਦੇ ਲੈਵਲ ਤੱਕ ਪਾਣੀ ਆ ਗਿਆ। ਇਹ ਪ੍ਰਸ਼ਾਸਨ ਲਈ ਅਤੇ ਆਮ ਲੋਕਾਂ ਲਈ ਚਿੰਤਾ ਦਾ ਵਿਸ਼ਾ ਹੈ, ਪ੍ਰਸ਼ਾਸਨ ਲਈ ਇਮਤਿਹਾਨ ਦੀ ਘੜੀ ਹੈ। ਇਸ ਪਾਸੇ ਵੀ ਅਸੀਂ ਤੁਹਾਡਾ ਧਿਆਨ ਲਿਆਉਣਾ ਚਾਹੁੰਦੇ ਸੀ। ਸਾਡੀ ਟੀਮ ਜਿਹੜੀ ਹੈ ਉਹ ਮੌਕੇ ਤੇ ਪਹੁੰਚੀ ਹੋਈ ਹੈ। ਤੁਹਾਨੂੰ ਪੂਰੀਆਂ ਤਸਵੀਰਾਂ ਜਿਹੜੀਆਂ ਸਤਲੁਜ ਪੁਲ ਤੋਂ ਦਿਖਾਈਆਂ ਜਾ ਰਹੀਆਂ, ਕਿਉਂਕਿ ਥੱਲੇ ਜਾਣਾ ਥੋੜਾ ਖਤਰਾ ਲੱਗ ਰਿਹਾ, ਲੇਕਿਨ ਉਹ ਲੋਕ ਜਿਹੜੇ ਸਤਲੁਜ ਦੇ ਕੰਢੇ ਰਹਿ ਰਹੇ ਆ ਉਹਨਾਂ ਲਈ ਇਹ ਵੱਡੀ ਚਿੰਤਾ ਦਾ ਵਿਸ਼ਾ ਹੈ। ਵੱਡਾ ਵੱਡੀ ਘਬਰਾਹਟ ਉਹਨਾਂ ਅੰਦਰ ਛਿੜੀ ਹੋਈ ਹੈ, ਡਰ ਛਿੜਿਆ ਹੋਇਆ ਹੈ ਕਿ ਜੇ ਇਸੇ ਤਰੀਕੇ ਪਾਣੀ ਦਾ ਬਹਾਵ ਤੇਜ਼ ਰਿਹਾ ਤਾਂ ਉਹਨਾਂ ਦਾ ਬਣੇਗਾ ਕੀ। ਤਾਂ ਜਿਹੜੇ ਲੋਕ ਸਤਲੁਜ ਦੇ ਕੰਢੇ ਨੇ ਉਹ ਇਸ ਸਮੇਂ ਉਹਨਾਂ ਲਈ ਖਤਰੇ ਦੀ ਘੰਟੀ ਜਿਹੜੀ ਵੱਜਦੀ ਪਈ ਹੈ। ਪ੍ਰਸ਼ਾਸਨ ਲਈ ਇਮਤਿਹਾਨ ਦੀ ਘੜੀ ਹੈ, ਵੱਡੀ ਚੁਣੌਤੀ ਹੈ ਤੇ ਇਸ ਪਾਸੇ ਵੀ ਪ੍ਰਸ਼ਾਸਨ ਨੂੰ ਧਿਆਨ ਦੇਣਾ ਜਿਹੜਾ ਬਹੁਤ ਜ਼ਰੂਰੀ ਹੈ। ਇਹ ਤਸਵੀਰਾਂ ਤੁਸੀਂ ਸਤਲੁਜ ਪੁਲ ਤੋਂ ਦੇਖ ਰਹੇ ਹੋ, ਰਾਹੋਂ ਤੋਂ ਮਾਛੀਵਾੜਾ ਸਾਹਿਬ ਨੂੰ ਜਿਹੜੀ ਸੜਕ ਜਾਂਦੀ ਹੈ। ਤੁਸੀਂ ਇਹ ਲਾਈਵ ਤਸਵੀਰਾਂ ਜਿਹੜੀਆਂ ਸਵਾ ਗਿਆਰਾਂ ਵਜੇ ਦੀਆਂ ਤਸਵੀਰਾਂ ਆ ਸਤਲੁਜ ਪੁਲ ਤੋਂ ਦੇਖ ਰਹੇ ਹੋ। ਬਾਰਿਸ਼ ਹੋ ਰਹੀ ਹੈ ਤੇ ਸਤਲੁਜ ਦਰਿਆ ਜਿਹੜਾ ਆ ਉਹ ਉਫਾਨ ਤੇ ਹੈ।